ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬੰਦੀ ਛੋੜ ਗਵਾਲੀਅਰ ਦੇ। ਇਹ ਉਹ ਪਾਵਨ ਪਵਿੱਤਰ ਅਸਥਾਨ ਹੈ ਜਿਸ ਅਸਥਾਨ ਤੇ ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ 2 ਸਾਲ ਤੋਂ ਵਧੇਰੇ ਸਮਾਂ ਕਾਰਾਗਾਹ ਦੇ ਵਿੱਚ ਬਤੀਤ ਕੀਤਾ। ਜਹਾਂਗੀਰ ਦੇ ਹੁਕਮਾਂ ਤੇ ਗੁਰੂ ਪਾਤਸ਼ਾਹ ਜੀ ਨੂੰ ਕੈਦ ਕੀਤਾ ਗਿਆ ਸੀ ਇਸੇ ਹੀ ਅਸਥਾਨ ਤੇ। ਫਿਰ ਜਿਸ ਸਮੇਂ ਗੁਰੂ ਪਾਤਸ਼ਾਹ ਜੀ ਇੱਥੋਂ ਰਿਹਾਅ ਹੋਏ, ਉਹ ਬਿਧ ਬਣੀ ਕਿ ਗੁਰੂ ਪਾਤਸ਼ਾਹ ਜੀ ਨੇ ਇਕੱਲੇ ਉਸ ਕਾਰਾਗਾਹ ਦੇ ਵਿੱਚੋਂ ਬਾਹਰ ਆਉਣ ਤੋਂ ਇਨਕਾਰ ਕਰ ਦਿੱਤਾ ਤੇ 52 ਕਲੀਆਂ ਵਾਲਾ ਚੋਲਾ ਸਵਾ ਗੁਰੂ ਪਾਤਸ਼ਾਹ ਜੀ ਨੇ ਆਪਣੇ ਨਾਲ 52 ਪਹਾੜੀ ਰਾਜਿਆਂ ਨੂੰ ਵੀ ਕਾਤਲ ਕਾਰਾਗਾਹ ਦੇ ਵਿੱਚੋਂ ਆਜ਼ਾਦ ਕਰਵਾਇਆ। ਉਸ ਕਾਰਾਗਾਹ ਦੇ ਵਿੱਚੋਂ ਬਾਹਰ ਆਉਂਦਿਆਂ ਹੀ ਉਹਨਾਂ ਪਹਾੜੀ ਰਾਜਿਆਂ ਨੇ ਇੱਕ ਜੈਕਾਰਾ ਲਾਇਆ, ਉਹ ਸੀ ਬੰਦੀ ਛੋੜ ਸਤਿਗੁਰੂ ਦੀ ਜੈ, ਬੰਦੀ ਛੋੜ ਸਤਿਗੁਰੂ ਦੀ ਜੈ। ਤੇ ਉਸ ਸਮੇਂ ਤੋਂ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਬੰਦੀ ਛੋੜ ਸਤਿਗੁਰੂ ਵਜੋਂ ਵੀ ਜਾਣਿਆ ਜਾਂਦਾ ਹੈ। ਐਸਾ ਮਹਾਨ ਅਸਥਾਨ ਸੰਗਤ ਜੀ, ਇਹ ਮੱਧ ਪ੍ਰਦੇਸ਼ ਵਿਖੇ ਗਵਾਲੀਅਰ ਦੀ ਧਰਤੀ ਤੇ ਮੌਜੂਦ ਹੈ। ਜਦੋਂ ਵੀ ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਆਵੋ ਤਾਂ ਇਸ ਪਾਵਨ ਪਵਿੱਤਰ ਅਸਥਾਨ ਤੇ ਦਰਸ਼ਨ ਦੀਦਾਰ ਜ਼ਰੂਰ ਕਰਿਓ।